This program is sponsored by Sky Trails.
Punjab ਦੇ ਵਿੱਚ ਲਗਾਤਾਰ ਨਸ਼ੇ ਦਾ ਕਹਿਰ ਵੇਖਣ ਨੂੰ ਮਿਲ ਰਿਹਾ ਹੈ। ਜੀ ਹਾਂ, ਪੰਜਾਬ ਦੇ ਵਿੱਚ ਨਸ਼ਿਆਂ ਦਾ ਛੇਵਾਂ ਦਰਿਆ ਵਗ ਰਿਹਾ ਹੈ। ਨਸ਼ਿਆਂ ਦੇ ਕਾਰਨ ਲਗਾਤਾਰ ਇੱਕ ਤੋਂ ਬਾਅਦ ਇੱਕ ਨੌਜਵਾਨ ਨਸ਼ੇ ਦੀ ਭੇਟ ਚੜਦਾ ਹੋਇਆ ਨਜ਼ਰ ਆ ਰਿਹਾ ਹੈ। ਇੱਕ ਤੋਂ ਬਾਅਦ ਇੱਕ ਮੌਤਾਂ ਹੋ ਰਹੀਆਂ ਨੇ ਓਵਰਡੋਜ਼ਾਂ ਦੇ ਕਾਰਨ। ਇਹੋ ਜਿਹੀ ਇੱਕ ਹੋਰ ਖਬਰ ਸਾਹਮਣੇ ਆਈ ਹੈ ਅੰਮ੍ਰਿਤਸਰ ਹਾਈਵੇ ਤੋਂ। ਜੀ ਹਾਂ, ਬਟਾਲਾ ਦੇ ਅੰਮ੍ਰਿਤਸਰ ਹਾਈਵੇ ਤੇ ਇੱਕ ਮ੍ਰਿਤਕ ਦੇਹ ਮਿਲੀ ਹੈ ਨੌਜਵਾਨ ਦੀ, ਜਿਸ ਦੇ ਕੋਲ ਸਰਿੰਜਾਂ ਪਈਆਂ ਨੇ। ਨਜ਼ਦੀਕ ਰਹਿੰਦੇ ਲੋਕਾਂ ਦੇ ਵੱਲੋਂ ਮ੍ਰਿਤਕ ਦੇਹ ਨੂੰ ਦੇਖ ਕੇ ਪੁਲਿਸ ਨੂੰ ਇਤਲਾਹ ਕੀਤੀ ਜਾਂਦੀ ਹੈ, ਪੁਲਿਸ ਨੂੰ ਜਾਣਕਾਰੀ ਦੇ ਕੇ ਪੁਲਿਸ ਨੂੰ ਸੱਦਿਆ ਜਾਂਦਾ ਹੈ ਤੇ ਜਦੋਂ ਪੁਲਿਸ ਮੌਕੇ ਤੇ ਪਹੁੰਚਦੀ ਹੈ, ਉਹਨਾਂ ਦੇ ਵੱਲੋਂ ਕੋਈ ਵੀ ਹਲੇ ਤੱਕ ਪੁਖਤਾ ਬਿਆਨ ਨਹੀਂ ਦਿੱਤਾ ਗਿਆ ਵੀ ਆਖਰਕਾਰ ਇਸ ਨੌਜਵਾਨ ਦੀ ਮੌਤ ਕਿਉਂ ਹੋਈ ਹੈ, ਕਿਉਂਕਿ ਉਸ ਨੌਜਵਾਨ ਦੇ ਸਰੀਰ ਤੇ ਕਿਸੇ ਵੀ ਸੱਟ ਦਾ ਨਿਸ਼ਾਨ ਨਹੀਂ ਦੇਖਿਆ ਗਿਆ। ਜੀ ਹਾਂ, ਨਜ਼ਦੀਕ ਪਈਆਂ ਸਰਿੰਜਾਂ ਤੋਂ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਵੀ ਉਸ ਨੌਜਵਾਨ ਦੀ ਓਵਰਡੋਜ਼ ਦੇ ਕਾਰਨ ਮੌਤ ਹੋ ਗਈ ਹੈ। ਲਗਾਤਾਰ ਮੌਤਾਂ ਦੇ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ ਹੈ। ਨਸ਼ਿਆਂ ਦੇ ਕਾਰਨ ਪੰਜਾਬ ਦੇ ਪੁੱਤ ਮਰਦੇ ਜਾ ਰਹੇ ਨੇ।
ਮੇਰਾ ਨਾਮ ਸੁਖਜੀਤ ਸਿੰਘ ਆ, ਪ੍ਰਧਾਨ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ, ਪਿੰਡ ਹਰਦੋ ਝੰਡੇ ਆ। ਸਵੇਰੇ ਸਵੇਰੇ ਜਿਹੜਾ ਵਾ ਇਹ ਜੀ ਸਟਾਰ ਦੇ ਸਾਹਮਣੇ ਆਪੋਜ਼ਿਟ ਸਾਈਡ ਤੇ ਟਰੱਕ ਲਿਆ। ਇੱਥੇ ਇੱਕ ਨੌਜਵਾਨ ਪਿਆ ਵਾ, ਕੀ ਨਾਂ ਲਈਦਾ, ਇੰਜੈਕਸ਼ਨ ਉਹਦੇ ਥੱਲੇ ਡਿੱਗੇ ਨੇ ਉੱਥੇ, ਕੀ ਨਾਂ ਦਾ, ਮੈਨੂੰ ਲੱਗਦਾ ਡੈਥ ਹੋ ਚੁੱਕੀ ਆ ਉਹਦੀ। ਔਰ ਕਾਫੀ ਦੇਰ ਹੋਈ ਪੁਲਿਸ ਨੂੰ ਫੋਨ ਕੀਤਾ ਆਪਾਂ, ਅੱਧਾ ਘੰਟਾ ਹੋ ਗਿਆ ਵਾ, ਹਾਲ ਤੱਕ ਪੁਲਿਸ ਅਧਿਕਾਰੀ ਆਇਆ ਨਹੀਂ, ਆਉਣ ਡਏ ਨੇ। ਪੰਜਾਬ ਦੀ ਨੌਜਵਾਨੀ ਜਿਹੜੀ ਆ ਇਸ ਤਰ੍ਹਾਂ ਨਸ਼ੇ 'ਚ ਮਰ ਰਹੀ ਆ। ਮੈਨੂੰ ਲੱਗਦਾ 25 26 ਸਾਲ ਤੋਂ ਘੱਟ ਉਮਰ ਦਾ ਬੱਚਾ ਵਾ ਔਰ ਇੱਥੇ ਪਿਆ ਵਾ, ਮਤਲਬ ਕੀੜਿਆਂ ਮਕੌੜਿਆਂ ਵਾਂਗੂ।
ਲੱਗਦਾ ਹੈ ਲਾਗੇ ਚਾਗੇ ਦਾ, ਪਿੰਡ ਦਾ ਕਿਤੇ ਦਾ?
ਬੜੇ ਲੋਕਾਂ ਨੂੰ ਆਪਾਂ ਫੋਟੋਆਂ ਫਾਟੋਆਂ ਪਾਈਆਂ ਵਾ। ਇੱਥੇ ਲੋਕ ਜਿੰਨੇ ਵੀ ਆਏ ਸਭ ਨੂੰ ਪਛਾਣ ਕਰਾਉਣ ਦੀ ਕੋਸ਼ਿਸ਼ ਕੀਤੀ, ਹਾਲ ਤੱਕ ਇਹ ਪਛਾਣ 'ਚ ਨਹੀਂ ਆਇਆ। ਤਾਂ ਹੀ ਆਪਾਂ ਖੜੇ ਆ ਕਿ ਪੁਲਿਸ ਆ ਜੇ ਔਰ ਆਪਣੀ ਕਾਰਵਾਈ ਕਰ ਲੇ, ਜੇ ਆਪਾਂ ਉਸ ਤੋਂ ਬਾਅਦ ਜਿਹੜੀ ਇਹਦੀ ਜੇਬਾਂ ਦੀ ਤਲਾਸ਼ੀ ਵਗੈਰਾ ਲਈ ਜਾਊ, ਆਧਾਰ ਕਾਰਡ ਜੋ ਮਿਲੂਗਾ ਇਹਦੇ ਕੋਲ, ਉਹ ਤੋਂ ਆਪਾਂ ਨੂੰ ਪਤਾ ਲੱਗ ਸਕਦਾ ਵੀ ਕਿੱਥੋਂ ਦਾ ਵਾ।
ਕੀ ਲੱਗਦਾ ਹੈ ਮੌਤ ਕਿਵੇਂ ਹੋ ਗਈ?
ਤੇ ਇੰਜੈਕਸ਼ਨ ਪਏ ਨੇ ਲਾਗੇ, ਦਿਖਾਈ ਦੇ ਰਿਹਾ, ਜੋ ਪ੍ਰੀਲਿਮਿਨਰੀ ਐਵੀਡੈਂਸ ਆ ਉਹ ਤੋਂ ਇਹ ਦਿਖਾਈ ਦੇ ਰਿਹਾ ਕਿ ਇੰਜੈਕਸ਼ਨ ਨਾਲ ਦੀ ਡੈਥ ਹੋਈ ਆ। ਦੋ ਇੰਜੈਕਸ਼ਨ ਲਾਗੇ ਪਏ ਆ, ਇੱਕ ਲੱਗਾ ਵਾ ਤੇ ਇੱਕ ਜਿਹੜਾ ਉਤਰਾ ਖਾਲੀ ਪਿਆ ਵਾ।
ਕਿੰਨੇ ਵਜੇ ਪਤਾ ਲੱਗਾ ਸੀ ਤੁਹਾਨੂੰ?
ਇਹ ਮੈਨੂੰ ਪਤਾ ਲੱਗਾ ਕੋਈ 8:30 8 ਵਜੇ ਨਾਲ ਪਤਾ ਲੱਗਾ ਤੇ ਆਪਾਂ ਇੱਥੇ ਆਏ ਆ। ਜਿਹੜੇ ਸੈਰ ਕਰਦੇ ਬੰਦੇ ਉਹਨਾਂ ਵੇਖਿਆ, ਕੋਈ ਰਾਹੀਗੀਰ ਜਾਣ ਡਿਆ, ਦੱਸਿਆ ਵੀ ਆਹ ਗੱਲ ਆ ਵੀ ਇੱਥੇ ਬੰਦਾ ਪਿਆ ਵਾ। ਮੈਂ ਆਣ ਕੇ ਪੁਲਿਸ ਨੂੰ ਕਾਲ ਕੀਤੀ ਕੀ ਨਾਲ ਦਾ ਕਿ ਵੀ ਆਓ ਇੱਥੇ ਆਹ ਗੱਲ ਆ, ਤੇ ਪਰ ਹਾਲ ਤੱਕ ਆਇਆ ਕੋਈ ਨਹੀਂਗਾ।
ਹਾਂਜੀ, ਮੇਰਾ ਨਾਮ ਰਣਜੀਤ ਸਿੰਘ ਜੀ, ਪਿੰਡ
ਹਾਂਜੀ ਭਾਈ, ਨਾਮ ਦੱਸ ਦਿਓ।
ਕੀ ਦੇਖਿਆ ਕੀ ਦੇਖਿਆ ਸਵੇਰੇ ਆਣ ਕੇ?
ਹਰਦੋ ਝੰਡੇ ਜੀ। ਅਸੀਂ ਨਾ ਹੁਣੇ ਸਾਨੂੰ ਪਤਾ ਲੱਗਾ, ਫੋਨ ਕੀਤਾ ਇੱਥੋਂ ਵੀ ਇੱਥੇ ਇੱਕ ਮੁੰਡਾ ਵਾ ਕੋਈ 20-25 ਸਾਲ ਦਾ ਵਾ ਤੇ ਨਸ਼ੇ ਨਾਲ ਉਹਦੀ ਡੈਥ ਹੋ ਗਈ ਆ। ਤੇ ਅਸੀਂ ਉੱਥੋਂ ਫਿਰ ਆਏ ਆ ਵੇਖਣ ਇਹਨਾਂ ਨੂੰ, ਤਾਂ ਸਾਡੇ 'ਚ ਕੋਈ ਪਛਾਣ 'ਚ ਨਹੀਂ ਆ ਰਿਹਾ ਅਜੇ ਤੱਕ ਕੌਣ ਆ। ਤੇ ਟੀਕੇ ਪਏ ਨੇ ਲਾਗੇ, ਪਾਣੀ ਦੀ ਬੋਤਲ ਵੀ ਪਈ ਆ, ਇੱਕ ਟੀਕਾ ਉਹਨੇ ਲਾ ਲਿਆ ਵਾ ਤੇ ਇੱਕ ਟੀਕਾ ਉੱਦਾਂ ਭਰਿਆ ਪਿਆ ਜੇ।
ਤੇ ਇਹੋ ਕੁਝ ਦੇਖਿਆ। ਬਾਕੀ ਪੁਲਿਸ ਨੂੰ ਪ੍ਰਧਾਨ ਸਾਹਿਬ ਨੇ ਫੋਨ ਕੀਤਾ, ਨਹੀਂ ਅਜੇ ਤੱਕ ਪਹੁੰਚੀ ਨਹੀਂ ਪੁਲਿਸ, ਪਹੁੰਚਣੀ ਵਾਲੀ ਆ ਗਈ ਹੈ। ਹਾਂਜੀ।
ਮੈਂ ਸੁਖਜਿੰਦਰ ਸਿੰਘ, SHO ਸਦਰ ਬਟਾਲਾ।
ਸਰ, ਇਹ ਡੈੱਡ ਬੋਡੀ ਪਈ ਹੈ, ਕੀ ਹਾਲਾਤ ਹੈ, ਕਿਹਦੀ ਹੈ?
ਅੱਜ ਨਾ ਹੁਣੇ ਹੀ ਸੂਚਨਾ ਮਿਲੀ ਸੀ ਕਿ ਉਹ ਡੈੱਡ ਬੋਡੀ ਜਿਹੜੀ ਆਪਣੇ ਇੱਥੇ ਪਈ ਆ ਹਾਈਵੇ ਤੇ ਨੇੜੇ ਨੇੜੇ ਬੈਲਾਵੀਟਾ ਹੋਟਲ। ਉਹ ਸੂਚਨਾ ਮਿਲਣ ਤੇ ਮੈਂ ਵੀ ਪਹੁੰਚਾ ਇੱਥੇ, ਆਣ ਕੇ ਦੇਖਿਆ ਆ, ਇਹਦੇ ਆਧਾਰ ਕਾਰਡ ਇਹਦਾ ਮਿਲਿਆ ਲੜਕੇ ਦਾ, ਅਭੀ ਸ਼ਰਮਾ, ਅਭੀ ਸ਼ਰਮਾ ਇਹਦਾ ਸਰ ਨਾਂ ਹੈ ਜੀ। ਇਹਦੇ ਫਾਦਰ ਸਾਹਿਬ ਦਾ ਨਾਮ ਆ ਰਾਮਪਾਲ ਸ਼ਰਮਾ। ਇਹ ਗਲੀ ਦੇਵਾ ਸਿੰਘ ਬਾਜ਼ਾਰ ਲੋਹਾਰਾਂ ਵਾਲਾ ਚੌਂਕ ਲਛਮਣ ਸਰ ਅੰਮ੍ਰਿਤਸਰ ਦਾ ਰਹਿਣ ਵਾਲਾ ਆਧਾਰ ਕਾਰਡ ਦੇ ਮੁਤਾਬਕ। ਤੇ ਕੋਈ ਇੰਜਰੀ ਨਹੀਂ ਇਹਦੇ ਤੇ ਇਹਦੀ ਵੈਰੀਫਾਈ ਕਰ ਰਹੇ ਹਾਂ ਆਪਾਂ, ਤਫਤੀਸ਼ ਕਰ ਰਹੇ ਹਾਂ ਇਹਦੇ ਬਾਰੇ।
ਕਹਿੰਦੇ ਸਰਿੰਜਾਂ ਵਗੈਰਾ ਇਹਦੇ ਲਾਗੇ ਪਈਆਂ।
ਨਹੀਂ, ਦੇਖ ਰਹੇ ਹਾਂ, ਸਰਚ ਕਰ ਰਹੇ ਹਾਂ, ਜੋ ਵੀ ਹੋਇਆ ਉਹਦੇ ਮੁਤਾਬਕ ਆਪਾਂ ਕਾਰਵਾਈ ਕਰਨੀ ਹੈ।
ਉਮਰ ਤਕਰੀਬਨ ਕਿੰਨੀ?
ਤਕਰੀਬਨ ਇਹਦੀ 27, 26 27 ਸਾਲ ਇਹਦੀ ਏਜ ਹੈ ਲੜਕੇ ਦੀ। ਬਾਕੀ ਇਹਦੇ ਪਰਿਵਾਰ ਨਾਲ ਹੀ ਸੰਬੰਧ ਕਾਇਮ ਕਰ ਰਹੇ ਹਾਂ, ਉਸ ਤੋਂ ਬਾਅਦ ਆਪਾਂ ਜੋ ਵੀ ਇਨਵੈਸਟੀਗੇਸ਼ਨ ਚ ਆਊਗਾ ਆਪਾਂ ਉਹਨੂੰ ਲੈਵਾਂਗੇ।